ਪੱਗ ਬੰਨ੍ਹ ਕੇ ਜਾ, ਮੈਂ ਕਿਹਾ ਪੱਗ ਬੰਨੂੰਗਾ, ਮੈਂ ਇੱਕ ਘੰਟਾ ਮੇਰਾ ਪੱਗ ਨੂੰ ਲੱਗ ਜੂਗਾ। ਹਾਂ,
ਅੱਛਾ, ਚਲੋ ਫਿਰ ਚੱਲੀਏ। ਚੰਗਾ ਤਾਨੀਆ ਬਈ, ਮਿਲਦੇ ਆ ਫਿਰ ਆਪਾਂ ਪਰਸੋਂ ਨੂੰ।
ਓਕੇ ਜੀ, ਠੀਕ ਹੈ। ਲੈ ਮੈਂ ਚੱਕਦੀ ਹਾਂ ਬੈਗ।
ਹੁਣ ਮੈਂ ਜਾਵਾਂ ਆਪਣੇ ਪੇਕਿਆਂ ਨੂੰ।
ਬੜੀ ਹੈ ਵੀ ਨਹੀਂ ਮੇਰੇ ਕੋਲ। ਇਹਦੇ ਨਾਲ ਦਾ ਨਾ ਇਹ ਗਮਲਾ ਹੀ ਜਾਊਗਾ,
ਗਮਲਾ ਨਹੀਂ ਲੈ ਕੇ ਜਾਣਾ?
ਚੱਲ ਕੋਈ ਨਹੀਂ, ਇਹ ਤਾਂ
ਗਮਲਾ ਵੱਡੇ ਮਿੰਟ ਤੱਕ ਰਹੇ
ਕੋਈ ਨਾ, ਲੈ ਜਾਓ ਲੈ ਜਾਓ।
ਹਾਂ ਫੇਰ ਚੱਲ ਕੋਈ ਨਹੀਂ, ਫੇਰ ਦੇ ਜਾਂਗੇ। ਚਲੋ ਚੱਲੀਏ ਫਿਰ।
ਫਿਰ ਮੈਂ।
ਇਹ ਇੱਕ ਬੂਟਾ ਨਹੀਂ ਹੈ, ਬਹੁਤ ਬੂਟੇ ਨੇ, ਇਹ ਤੋਂ ਬੂਟੇ ਤਿਆਰ ਹੋ ਜਾਣੇ ਨੇ।
ਹਾਂ, ਇਹਦੇ ਵਿੱਚੋਂ ਹੀ ਬਣ ਜਾਣੇ ਨੇ, ਵਿੱਚੋਂ ਨਿਕਲੇ ਹੋਣੇ ਨੇ ਭਾਜੀ।
ਉਹਦੇ ਵਰਗਾ ਇਹ
ਅੱਛਾ,
ਹਾਂ
ਉੱਧਰ ਪਿਆ, ਉਹ ਵਰਗਾ।
ਚੱਲ ਠੀਕ ਆ ਫਿਰ।
ਭਾਜੀ, ਆਹ ਜਿਹੜੀਆਂ ਆਹ ਲਾਉਣੀਆਂ ਨੇ ਸ਼ਕਰਕੰਦੀਆਂ।
ਇਹ ਸਾਰੇ ਬੂਟੇ ਬੂਟੇ
ਹਮ, ਸ਼ੱਕਰਕੰਦੀ ਤਾਂ ਬਹੁਤ ਫੈਲਦੀ ਆ, ਮੈਂ ਤਾਂ ਪਿਛਲੀ ਵਾਰੀ ਲਾ ਕੇ ਕਿਹੜਾ ਪਛਤਾਇਆ।
ਅੱਛਾ, ਹਾਂ ਹਾਂ,
ਪਛਤਾਏ।
ਹਾਂ, ਇਹ ਜੇ ਤੂੰ ਕਹੇ ਵੀ ਇਹਨਾਂ ਦੀ ਮੁੱਕ ਜੂਗੀ, ਇਹ ਚਾਹੇ ਪੱਟ ਲੈਣ ਜਿੰਨੀ ਮਰਜ਼ੀ।
ਆਹ ਆਹ ਦੇ ਕਿੰਨੀਆਂ ਫੈਲੀਆਂ ਪਈਆਂ ਨੇ। ਹਾਂ, ਆਹ ਤਾਂ ਹੀ ਕਹਿੰਦੇ ਸੀ, ਮੈਨੂੰ ਵੀ ਕਿਹਾ ਸੀ ਉਹਨਾਂ ਨੇ, ਕਹਿੰਦੇ ਲੈ ਜਾਓ ਤੁਸੀਂ ਉੱਥੇ ਕਲੀਨਿਕ ਤੇ ਲਾ ਦਿਓ, ਮੈਂ ਲੈ ਕੇ ਨਹੀਂ ਸੀ।
ਹਾਂ, ਕਲੀਨਿਕ ਤੇ ਲਾ ਦੇਂਗੀ ਤਾਂ ਉੱਥੇ, ਪਰ ਇੱਕ ਗੱਲ ਇਹ ਹੈਗੀ ਆ, ਜੇ ਸਾਰੇ ਪਾਰਕ ਦੇ ਵਿੱਚ ਨਾ ਫੈਲੀ ਤਾਂ ਮੈਨੂੰ ਫੜ ਲਈ।
ਆਹੋ, ਫੈਲ ਜਾਂਦੇ।
ਚੱਲ ਕੀ ਲੈ ਕੇ ਜਾਣੀ ਉਹ ਲੈ ਜਾਓ।
ਜਾ ਰਹੀ ਹਾਂ ਜੀ ਮੈਂ ਆਪਣੇ ਬਿਗ ਬ੍ਰਦਰ ਦੇ ਨਾਲ ਪੇਕਿਆਂ ਨੂੰ ਆਪਣੇ।
ਲੈ।
ਬਣਾ ਲਈ ਰੋਟੀ
ਬੜਾ ਗੋਲ ਵੀ ਨਹੀਂ ਹੈਗੀ।
ਹੈਂ?
ਫੋਟੋ ਕੋਲ ਵੀ ਨਹੀਂ, ਰੋਟੀ ਕੋਲ ਵੀ ਨਹੀਂ।
ਗੋਲ ਹੀ ਦਿੰਦੀ।
ਸਵੇਰ ਦਾ ਮੈਂ ਕਿਹਾ ਹੁਣ ਮੈਂ ਜਦੇ ਲੱਗੀ ਨਾ ਪਕਾਉਣ ਫਿਰ।
ਹਾਂ, ਫਿਰ ਇਹ ਤਾਂ ਹੀ ਬਣਦੀ ਹੁੰਦੀ ਹੈ। ਦੇਖੋ,
ਕਹਿੰਦਾ ਕਿ ਬੰਦਾ।
ਹੁਣ ਆਹ ਇੱਧਰ ਚੱਕ ਕੇ ਰੱਖ, ਉੱਧਰ ਫਰਿੱਜ ਰੱਖਤੀ ਹੈ ਨਾ। ਹਾਂ, ਵਧੀਆ ਠੀਕ ਹੈ ਵੈਸੇ ਨਾ।
ਉੱਧਰ ਇਹ ਫਰਿੱਜ ਵਿੱਚ ਕਿਸੇ ਨੇ ਦੱਸਿਆ ਸੀ ਨਾ ਵੀ ਫਟਦੀਆਂ ਨੇ, ਕੰਧ ਨਾਲ ਲੱਗੀ ਹੋਈ ਸੀ।
ਹਾਂ।
ਕਿੱਟੀ ਨੇ ਜਦੀ ਕਰਤੀ ਇੱਧਰ, ਕਹਿੰਦਾ ਲੁਧਿਆਣੇ ਕਹਿੰਦੇ ਨੇ ਚਾਂਸ ਹੋ ਗਏ, ਤਾਂ ਕਰਕੇ ਮੈਂ ਸਿਆਲਾਂ ਚ ਲਾ ਦਾਂਗੇ।
ਹੂੰ ਹੂੰ
ਇਹਦੇ ਨਾਲ ਹੀ ਖੁੱਲੀ ਲੱਗਣ ਲੱਗ ਗਈ, ਇਹ ਮੂਹਰੇ ਨੂੰ ਹੁੰਦੀ ਸੀ।
ਹਾਂ, ਹੋਰ ਕੀ, ਵਧੀਆ। ਨਹੀਂ, ਇੱਥੇ ਸੋਹਣੇ ਲੱਗਦੀ ਹੈ ਫਰਿੱਜ ਤੇ ਇੱਧਰ ਠੀਕ ਹੈ ਫਿਰ ਆਹ।
ਉਹ ਭਾਂਡੇ ਤਾਂ ਮੈਂ ਚੱਕਣੇ ਪੈਂਦੇ ਨੇ ਧੂੰਆਂ।
ਹਾਂ, ਇੱਧਰ ਫਰਿੱਜ ਠੀਕ ਹੈ।
ਇਹਨੂੰ ਆਏ ਆ ਵੀ ਇਹ ਗਈ ਤਾਂ ਘੁੜ ਘੁੜ ਕਰਦਾ।
ਆਹੋ, ਹਾਂ, ਹੋਰ ਕੀ ਹੈ। ਹਨੇਰਾ ਪਿਆ।
ਨਹੀਂ, ਉਹ ਜੱਸ ਨੂੰ ਤਾਂ ਮਿਲ ਲੈਣ ਦੇ।
ਸਾਡੀ ਸਾਡੀ ਨਵੀਂ ਕੁੜੀ ਵੀ ਆ ਗਈ।
ਉਹ ਜੱਸ ਨੂੰ ਮਿਲਦਾ ਲੈ।
ਆ ਜੋ ਜੀ ਨਾਭੇ ਵਾਲਿਓ।
ਆ ਗਈ, ਆ ਗਈ, ਆ ਗਈ। ਨਹੀਂ, ਅੱਜ ਨਹੀਂ ਹੈਗੀ ਭੈਣੇ।
ਨਹੀਂ, ਅੱਜ ਕਿਹੜਾ ਰੱਖੜੀਆਂ ਨੇ? ਰੱਖੜੀ ਵਾਲੇ ਦਿਨ ਬੰਨਦੀ ਜੁਗਨੂ ਦੇ।
ਰੱਖੜੀ ਵਾਲੇ ਦਿਨ ਬੰਨੇ।